ਖੁਸਰੇ ਆ ਗਏ ਵੱਡੀ ਮਾਰ ਦੇ ਚਾਂਜਰਾਂ ਜੀਆਂ ਪਾ ਕੇ ਪੈਰਾ ਵਿੱਚ ਤੇ ਮੁੰਡਾ ਹੋਇਆ ਲਿਆ ਸਾਨੂੰ ਇੰਨਾ ਦੇ ਹੁਣ ਸ਼ਗਲ ਵੈਸੇ ਦਾਨਪੁਣ ਤੇ ਮਰਜੀ ਦਾ ਪਰ ਖੁਸਰੇ ਇਹ ਗੱਲ ਕਹਿੰਦੇ ਵੀ 51000 ਇੱਥੇ ਰੱਖੇਗਾ ਤੇ ਠੀਕ ਹੈ ਜੀ ਤਾਂ ਸ਼ਰਾਫ ਦੇ ਦੇਵਾਂਗੇ ਤੇ ਸਾਡੇ ਲੋਕ ਗੁਰੂ ਤੋਂ ਨਹੀਂ ਉਹਨਾਂ ਡਰਦੇ ਜਿੰਨਾ ਖੁਸਰੇ ਤੋਂ ਡਰਦੇ ਉਹ ਸਿਗਟਾ ਵੀ ਪੀਂਦਾ ਉਹ ਕੁਕਰਮ ਵੀ ਕਰਦਾ ਹੈ ਨਸ਼ੇ ਪਤੇ ਕੋਈ ਨਹੀਂ ਛੱਡਦੇ ਇਹ ਜਿਹੜੇ ਖੁਸਰੇ ਲੋਕ ਨੇ ਹਰੇਕ ਤਰ੍ਹਾਂ ਦਾ ਨਸ਼ਾ ਕਰਦੇ ਹਰੇਕ ਤਰ੍ਹਾਂ ਦਾ ਵਿਭਚਾਰ ਕਰਦੇ ਤੇ ਦੁਨੀਆਂ ਉਹਨਾਂ ਕੋਲੋਂ ਡਰ ਕੇ 51000 ਦੇਈ ਜਾਂਦੀ ਹੈ ਵੀ ਦੇ ਦਿਓ ਭਾਈ ਇਹਨਾਂ ਨੂੰ ਕਿਤੇ ਸ਼ਰਾਫ ਨਾ ਦੇ ਦੇਣ ਦੂਜੇ ਪਾਸੇ ਕੋਈ ਗੁਰੂ ਕਾ ਸਿੰਘ ਜਿਹਦੇ ਕੋਲੋਂ ਕੋਈ ਅਰਦਾਸ ਵੀ ਕਰਵਾ ਲਈਏ ਨਾ ਵੀ ਲੈ ਗੁਰੂ ਦੇ ਅੱਗੇ ਅਰਦਾਸ ਕਰਦੇ ਵੀ ਮੈਨੂੰ ਇਹ ਨਵਾਂ ਘਰ ਮਿਲਿਆ ਨਵੀਂ ਗੱਡੀ ਲੈ ਕੇ ਆਇਆ ਮੇਰੀ ਅਰਦਾਸ ਕਰੋ ਮੇਰਾ ਭਲਾ ਹੋਵੇ ਤੇ ਉਹਨੂੰ ਦੇਣ ਵਾਸਤੇ ਫਿਰ 50 ਦਾ ਨੋਟ ਗਲਿਆ ਜਾ ਕਰ ਲੈਣਾ ਵੀ ਆਹ ਤੇਰੇ ਵਾਸਤੇ ਇਹ ਹੈ ਖੁਸਰੇ ਵਾਸਤੇ 50